ਲੱਦਾਖ ਦੇ ਉੱਚੇ ਦਰਿਆਂ ਚੋਂ ਇੱਕ ਉੱਚਾ ਦਰਾ nakeela top।
ਇਹਦਾ ਐਲਟੀਟਿਊਡ 15,547 ਫੁੱਟ ਆ।
ਤੇ ਕੱਲ ਦੇ ਦਰੇ ਹੀ ਲੰਘਦੇ ਆ ਰਹੇ ਆਪਾਂ।
ਤੇ ਲੱਦਾਖ ਦਰਿਆਂ ਦੀ ਧਰਤੀ ਆ।
ਇਹ ਰਾਹ ਇੰਨੇ ਖਤਰਨਾਕ ਆ ਕਿ ਰੱਬ ਨਾ ਕਰੇ ਜੇ ਕਿਤੇ ਟਰੱਕ ਇਸ ਤਰ੍ਹਾਂ ਡਿੱਗ ਪਵੇ ਤੇ ਇੱਥੇ ਹੀ ਛੱਡਣਾ ਪੈਂਦਾ, ਕਿਉਂਕਿ ਸਿੱਧਾ ਕਰਨ ਲਈ ਕੁਝ ਹੈ ਹੀ ਨਹੀਂ ਇੱਥੇ, ਮਸ਼ੀਨਰੀ ਹੈ ਨਹੀਂ, ਲੈ ਕੇ ਕਿਵੇਂ ਜਾਣਾ ਇਹਨੂੰ ਸਾਰੇ ਨੂੰ ਚੱਕ ਕੇ। ਹਾਈਵੇ ਤੋਂ ਅਸੀਂ ਇੱਧਰ ਗੱਡੀ ਲਿਆ ਕੇ ਨਾ ਆਹ ਨਜ਼ਾਰਾ ਸਾਨੂੰ ਖਿੱਚ ਲਿਆ, ਭੇਡਾਂ ਵਾਲਾ।
ਭੇਡਾਂ ਬੱਕਰੀਆਂ।
ਕਈ ਦਿਨਾਂ ਤੇ ਵੇਖ ਰਹੇ ਸੀ ਵੀ ਪਹਾੜਾਂ ਤੇ ਕਿੱਦਾਂ ਚੜ੍ਹਦੀਆਂ, ਕਿਵੇਂ ਚਾਰਦੇ ਇਹ।
Don't worry, be happy.
ਵੀ ਆਰ ਉਹਨੇ ਨਾ ਬੋਰਡ ਬਹੁਤ ਸੋਹਣੇ ਲਾਏ ਆ ਜਿੰਨੇ ਵੀ ਆਉਂਦੇ ਆ ਰੋਡ ਤੇ।
ਕ੍ਰੀਏਟਿਵ ਸਲੋਗਨ ਨੇ ਉਹਨਾਂ ਦੇ ਸਾਰੇ।
ਹਾਂ, ਉਹਨਾਂ ਦਾ ਬੜਾ ਕ੍ਰੀਏਟਿਵ ਮਾਈਂਡ ਬੰਦਾ ਹੋਊਗਾ ਜਿਹਨੂੰ ਉਹਨਾਂ ਨੇ ਮੈਨੂੰ ਲੱਗਦਾ ਸਪੈਸ਼ਲ ਸਲੋਗਨ ਲਿਖਣ ਲਈ ਹਾਇਰ ਕੀਤਾ ਹੋਣਾ।
ਹਾਂਜੀ। ਹਾਂਜੀ।
ਜਿੱਦਾਂ ਉਹ "In the land of llama, don't be gamma."
ਹਾਂਜੀ, ਹਾਰਨ ਹਾਰਨ।
ਲੈ।
ਤੇ ਦੇਖਿਆ, ਆ ਗਿਆ ਨਾ ਅੱਗਿਓਂ ਵੀ ਹਾਰਨ ਵਜਾ ਰਿਹਾ।
ਜੇਕੇ ਦੀਆਂ ਗੱਡੀਆਂ ਵੀ ਕਾਫੀ ਦੇਖਣ ਨੂੰ ਮਿਲ ਰਹੀਆਂ, ਟੂਰਿਸਟ ਆਏ ਹੋਏ ਆ ਕਾਫੀ ਇੱਧਰ।
ਹਾਂਜੀ। ਯੈਸ, ਉਹਦੇ ਕਿੰਨੇ ਸੋਹਣੇ ਲੱਗ ਰਿਹਾ ਨਾ ਪਹਾੜਾਂ ਦੇ ਉੱਤੇ ਬੱਦਲ, ਬਦਲੀਆਂ ਜਿਹੀਆਂ ਪੈ ਰਹੀਆਂ, ਉਹਦੀ ਛਾਂ ਆ।
ਕਿਉਂਕਿ ਆ ਜਿਹੜੇ ਚਿੱਟੇ ਜਿਹੇ ਫੰਬੇ ਬੱਦਲਾਂ ਦੇ, ਇਹ ਸੂਰਜ ਦੇ ਮੂਹਰੇ ਇੱਥੇ ਕਿਤੇ ਆ ਗਏ ਤਾਂ ਪਰਛਾਵਾਂ ਪੈਣ ਲੱਗ ਪਿਆ ਹੁਣ ਉੱਤੇ ਪਹਾੜਾਂ ਤੇ।
ਹਾਂਜੀ।
ਇਹ ਰਾਹ ਇੰਨੇ ਖਤਰਨਾਕ ਆ ਕਿ ਰੱਬ ਨਾ ਕਰੇ ਜੇ ਕਿਤੇ ਟਰੱਕ ਇਸ ਤਰ੍ਹਾਂ ਡਿੱਗ ਪਵੇ ਤੇ ਇੱਥੇ ਹੀ ਛੱਡਣਾ ਪੈਂਦਾ। ਬਹੁਤ ਚਿਰਾਂ ਦਾ ਡਿੱਗਿਆ ਪਿਆ ਇਹ ਕਹਿੰਦੇ, ਤੇ ਇਦਾਂ ਹੀ ਪਿਆ, ਕਿਉਂਕਿ ਸਿੱਧਾ ਕਰਨ ਲਈ ਕੁਝ ਹੈ ਹੀ ਨਹੀਂ ਇੱਥੇ, ਮਸ਼ੀਨਰੀ ਹੈ ਨਹੀਂ, ਲੈ ਕੇ ਕਿਵੇਂ ਜਾਣਾ ਇਹਨੂੰ ਸਾਰੇ ਨੂੰ ਚੱਕ ਕੇ।
ਪੱਥਰ ਭਰੇ ਲੱਗਦੇ ਨਾ ਸਾਰੇ, ਪਲਟ ਗਏ ਨਾ ਉਦੋਂ ਉਹਦੇ ਡਿੱਗੇ ਪਏ ਆ।
ਆਹ ਦੇਖੋ ਵੀ ਕਿਆ ਬਾਤਾਂ, ਕਿੰਨਾ ਤਕੜਾ ਜਾਨਵਰਾਂ ਦਾ ਝੁੰਡ ਵੇਖਣ ਨੂੰ ਮਿਲ ਰਿਹਾ। ਹੈਰੰਜੇ ਨੇ ਤੇ ਬਹੁਤ ਜ਼ਿਆਦੇ ਨੇ,
ਉੱਪਰ ਨੂੰ ਚੜ੍ਹਦੇ ਜਾਂਦੇ ਆ।
ਬਹੁਤ ਜ਼ਿਆਦੇ।
ਕਿਉਂਕਿ ਸਪੀਤੀ 'ਚ ਵੀ ਆਪਾਂ ਦੇਖਿਆ ਸੀ ਨਾ, ਜਿੱਥੇ ਵੀ ਜਿੱਥੇ ਵਾਈਲਡ ਲਾਈਫ ਸੈਂਚੁਰੀ ਆ।
ਹਾਂਜੀ,
ਉਹਦੇ ਤਿੱਖੇ ਤਿੱਖੇ ਸਿੰਗ ਦੇਖੋ, ਜਿਹੜਾ ਹੁਣੇ ਆ ਉਰੇ ਜੇ।
ਆਹੋ, ਉਹਦੇ ਵੀ ਦੇਖਦੇ ਚੋਟੀ ਦੇ।
ਕਈਆਂ ਦੇ ਹੈ ਨਹੀਂਗੇ, ਕਈਆਂ ਦੇ ਜ਼ਿਆਦਾ ਹੈਗੇ ਤਿੱਖੇ ਜੇ।
ਲੱਦਾਖ ਦੇ ਉੱਚੇ ਦਰਿਆਂ ਚੋਂ ਇੱਕ ਉੱਚਾ ਦਰਾ nakeela top।
ਇਹਦਾ ਐਲਟੀਟਿਊਡ 15,547 ਫੁੱਟ ਆ।
ਤੇ ਕੱਲ ਦੇ ਦਰੇ ਹੀ ਲੰਘਦੇ ਆ ਰਹੇ ਆਪਾਂ।
ਤੇ ਲੱਦਾਖ ਦਰਿਆਂ ਦੀ ਧਰਤੀ ਆ।
ਠੰਡ ਹੋ ਗਈ ਇੱਥੇ ਆ ਕੇ।
ਹਾਂਜੀ, ਦਰਿਆਂ ਤੇ ਠੰਡ ਹੁੰਦੀ ਹੈ ਜਿੱਥੇ ਵੀ ਇਹ ਟੌਪ ਹੁੰਦੇ ਨੇ, ਕਿਉਂਕਿ ਹੈ ਹੀ ਟੌਪ, ਟੌਪ ਤੇ ਤਾਂ ਠੰਡ ਹੋਣੀ ਹੋਣੀ ਆ।
ਆਹ ਹੋਣੀ ਹੋਣੀ ਆ। ਇੱਧਰ ਨੀਵੀਆਂ ਨੀਵੀਆਂ ਘਾਟੀਆਂ ਜਿਹੀਆਂ ਲੱਗਦੀਆਂ ਹੁਣ ਸਾਰੀਆਂ।
ਐਨ ਠੰਡ ਠੰਡ ਫੀਲ ਹੋ ਰਹੀ ਹੁਣ ਬਾਹਾਂ ਨੂੰ। ਆਹ ਦੇਖੋ ਸੱਚ, ਆਹ ਵੀ ਦੇਖੋ ਨਾ, ਕਿੰਨੇ ਸੋਹਣੇ ਬਣਾਏ ਨਾ ਪੱਥਰਾਂ ਦੇ। ਇਹ ਬੰਦਿਆਂ ਨੇ ਬਣਾਏ। ਬੰਦਾ ਚੰਗੇ ਕੰਮ ਵੀ ਕਰਦਾ ਤੇ ਮਾੜੇ ਵੀ। ਚੰਗਾ ਕੰਮ ਆ ਪੱਥਰ ਜੇ ਬਣਾਏ ਆ ਨਾ, ਹਾਂ, ਤੇ ਆਹ ਨਾਲ ਵਿੱਚ ਦੇਖੋ ਕੱਚ ਦੀਆਂ ਬੋਤਲਾਂ ਤੋੜੀਆਂ
ਪਿਰਾਮਿਡ ਬਣਾ ਤੇ ਰੋਕ। ਇਹ ਦਾਰੂ ਵੀ ਪੀਂਦੇ ਨਾ ਫਿਰ ਆ ਕੇ ਬੰਦੇ ਇੱਥੇ ਭੰਨ ਜਾਂਦੇ ਆ।
ਆ, ਕਿੰਨੀਆਂ ਬੋਤਲਾਂ ਸਿੱਟੀਆਂ ਹੋਈਆਂ।
ਭਰਾਵਾ ਪੀਓ, ਕੋਈ ਚੱਕਰ ਨਹੀਂ, ਇੰਜੋਏ ਕਰੋ, ਠੀਕ ਹੈ, ਪਰ ਇੱਦਾਂ ਗੰਦ ਪਾ ਕੇ ਨਾ ਜਾਓ।
ਅਸੀਂ ਪੀਣ ਲਈ ਵੀ ਨਹੀਂ ਕਹਿੰਦੇ ਹੈਗੇ,
ਨਹੀਂ ਠੀਕ ਆ, ਮਤਲਬ ਜਿਹੜੇ ਹੁਣ ਪੀਂਦੇ ਹੀ ਰੋਕ ਥੋੜੀ ਸਕਦੇ ਆ, ਪਰ ਗੰਦ ਨਾ ਪਾਓ ਕਿਰਪਾ ਕਰਕੇ।
ਉਹ ਤਾਂ ਚਲੋ ਹੈ ਹਾਂ, ਪਰ ਕੁਦਰਤ ਨੂੰ ਇੰਨੀ ਦੂਰ ਆਪਾਂ ਕਿਉਂ ਮੰਨਣ ਆਉਂਦੇ ਆ? ਐਨ ਸਕੂਨ ਲੈਣ, ਸ਼ਾਂਤੀ, ਕਿਉਂਕਿ ਇੰਨਾ ਵਧੀਆ ਮਾਹੌਲ ਹੁੰਦਾ ਆ, ਇਸ ਕਰਕੇ ਆਪਾਂ ਆਉਂਦੇ ਆ। ਪਰ ਬੰਦੇ ਜਿਹੜੇ ਇਦਾਂ ਦਾ ਗੰਦ ਪਾ ਕੇ ਜਾਂਦੇ ਆ ਨਾ, ਹਾਂਜੀ, ਤਾਂ ਹੀ ਫਿਰ ਕੁਦਰਤ ਸਬਕ ਸਿਖਾਉਂਦੀ ਬੰਦਿਆਂ ਨੂੰ।
ਖਿਲਵਾੜ ਕਰਦੇ ਕੁਦਰਤ ਨਾਲ। ਖਿਲਵਾੜ ਕਰੋਗੇ ਤੇ ਉਹਨੇ ਸਬਕ ਸਿਖਾਉਣਾ ਹੀ ਸਿਖਾਉਣਾ।
ਪਰ ਇਦਾਂ ਨਹੀਂ ਕਰਨਾ ਚਾਹੀਦਾ। ਚੰਗੀ ਥਾਂ ਤੇ ਆਏ ਹੋ ਤਾਂ ਚੰਗਾ ਕੰਮ ਕਰਕੇ ਹੀ ਜਾਓ, ਐਵੇਂ ਗੰਦ ਪਾ ਕੇ ਨਹੀਂ ਜਾਣਾ ਚਾਹੀਦਾ।
ਵਿਸਕੀ, ਵਿਸਕੀ ਨਾਲਾ, ਠੀਕ ਆ ਜੀ, ਸਹੀ ਹੈ।
ਇਹੀ ਫਿਰ ਅੱਗੇ ਜਾਂਦਾ ਆ, ਆਇਆ ਸੀ ਨਾ ਰਾਹ 'ਚ।
ਹਾਂ, ਮਤਲਬ 45 ਤੋਂ 50 ਕਿਲੋਮੀਟਰ ਬਾਅਦ ਇਹੀ ਜਗ੍ਹਾ ਆ ਜਿੱਥੇ ਆਪਾਂ ਨੂੰ ਕੁਝ ਦਿਖਿਆ, ਮਤਲਬ ਖਾਣ ਪੀਣ ਨੂੰ ਜਾਂ ਰੁਕਣ ਲਈ।
ਹਾਂਜੀ, ਰਾਹ 'ਚ ਕੋਈ ਪਿੰਡ ਨਹੀਂ।
यहाँ रात भी रुक सकते हैं? ठीक है जी, सहूलत है ना इधर? ਸਹੀ।
ਦੇਖੋ ਇੱਧਰ।
ਆ ਬੜੀਆਂ ਕੈਂਚੀਆਂ ਹੁਣ ਫੇਰ ਇੱਥੋਂ ਚੜ੍ਹਨੀਆਂ ਪੈਣੀਆਂ। ये रास्ता भी उसी पे चढ़ जाता है ना? हाँ, चल जाएगी गाड़ी इधर से? अच्छा अच्छा,
ਹਾਂ, ਸਿੱਧਾ ਜਾਓ ਇੱਥੇ। ਹਾਂ, ਨਹੀਂ ਕੋਈ ਨਾ, ਆਪਾਂ ਇੱਧਰ ਦੀ ਚੱਲਦੇ ਹਾਂ।
ਠੀਕ ਹੈ ਜੀ।
ਵੱਡੇ ਟਰੱਕ ਟਰੁੱਕ ਆ ਜਾਂਦੇ ਆ ਨਾ
ਵੈਸੇ ਉਤਰਨ ਲਈ ਠੀਕ ਆ ਨਾ ਉਹ?
ਉਤਰਨ ਲਈ।
ਉਤਰਨੇ ਕੇ ਲਈ ਠੀਕ। ਹਾਂਜੀ ਹਾਂਜੀ, ਠੀਕ ਹੈ ਜੀ, ਸ਼ੁਕਰੀਆ ਜੀ।
ਸ਼ੁਕਰੀਆ। ਇੱਧਰ ਦੀ ਚੜੋ ਕਹਿੰਦੇ।
ਉਦਾਂ ਇੱਧਰ ਦੀ ਉਹ ਸਾਹਮਣੇ ਦਿਖਦਾ ਰਾਹ, ਉਹ ਟਰੱਕ ਆ ਰਿਹਾ।
ਉਹ ਟਰੱਕ ਆ ਰਿਹਾ, ਉਹ ਉਤਰ ਆਇਆ ਟਰੱਕ। ਉਤਰਨਾ ਥੋੜਾ ਸੌਖਾ ਵੈਸੇ, ਟਰੱਕ ਟਰੁੱਕ ਚੜ ਵੀ ਜਾਂਦੇ, ਉਤਰ ਵੀ ਜਾਂਦੇ ਆ।
ਨਹੀਂ, ਪਰ ਉਧਰ ਦੀ ਉਤਰਨਾ ਹੀ ਸੌਖਾ ਆ, ਉਹ ਉਤਰਨ ਵਾਲਿਆਂ ਵਾਸਤੇ ਹੀ ਆ।
ਹਾਂਜੀ, ਆਪਾਂ ਇੱਧਰ ਦੀ ਚੱਲਦੇ ਭਾਈ। ਓਏ ਹੋਏ ਹੋਏ ਹੋਏ, ਵਿੱਚ ਵਿੱਚ ਸੜਕ ਬਾਹਲੀ ਖਰਾਬ ਹੈ, ਕਿਉਂਕਿ ਇਹ ਨਾਲਾ ਵੀ ਹੈ ਨਾ।
ਵਿਸਕੀ ਨਾਲਾ ਦੱਸਿਆ ਉਹਨੇ।
ਵਿਸਕੀ।
ਇੱਕ ਹੋਰ ਪਾਸ ਆਪਾਂ ਕ੍ਰਾਸ ਕਰਨ ਲੱਗੇ ਆ, ਲਾਚੁੰਗਲਾ।
ਐਲਟੀਟਿਊਡ ਹੈਗਾ 16,616 ਫੁੱਟ।
ਇਹ ਅੱਜ ਆਪਣਾ ਦੂਸਰਾ ਪਾਸ ਆ ਅੱਜ ਦਾ।
ਪਹਿਲਾਂ ਨਕੀਲਾ ਸੀ, ਹੁਣ ਇਹ ਹੈ।
ਠੰਡ ਆ, 17 ਡਿਗਰੀ ਟੈਂਪਰੇਚਰ ਆ ਹੁਣ ਇਸ ਵੇਲੇ।
ਹਾਂਜੀ,
ਤੇ ਇੱਧਰ ਪਿੱਛੇ ਸੜਕ ਦਾ ਕੰਮ ਚੱਲੀ ਜਾਂਦਾ ਸਾਰਾ, ਆ ਸਾਰਾ ਬਣਾ ਹੀ ਰਹੇ ਆ, ਟੁੱਟ ਭੱਜ ਆ ਹੁਣ ਸਾਰੀ ਇੱਧਰ ਨੂੰ, ਕਿਉਂਕਿ ਪੁਰਾਣੀਆਂ ਸੜਕਾਂ ਨੂੰ ਖਿੱਚ ਖੁੱਚ ਕੇ ਨਾ ਨਵੀਆਂ ਬਣਾ ਰਹੇ ਆ ਕੈਂਚੀਆਂ।
ਜ਼ੋਰੋ ਜ਼ੋਰ ਕੰਮ ਚੱਲ ਰਿਹਾ।
ਟਰੱਕ ਵੀ ਜ਼ੋਰੋ ਜ਼ੋਰ ਭੱਜੇ ਜਾ ਰਹੇ ਆ।
ਹੋਰ ਤੇ ਔਨ ਆਰਮੀ ਡਿਊਟੀ ਲਿਖਿਆ ਤਕਰੀਬਨ ਸਾਰਿਆਂ ਤੇ, ਆਰਮੀ ਦਾ ਰਾਸ਼ਨ ਪੱਤਾ ਲੈ ਕੇ ਜਾ ਰਹੇ ਇਹ। ਇੱਥੇ ਆ ਕੇ ਇੱਕ ਸੈੱਲ ਲੱਗੀ ਆ ਜਿਹਦੇ 'ਚ ਸ਼ਰਧਾਂਜਲੀ ਦਿੱਤੀ ਗਈ ਆ ਕੈਪਟਨ ਸਮੇਸ਼ ਸ਼੍ਰੀਵਾਸਤਵਾ ਤੇ ਕ੍ਰਿਸ਼ਨ ਗੋਪਾਲ ਹੋਣਾ ਨੂੰ, ਜਿਨ੍ਹਾਂ ਨੇ ਆਪਣੀ ਜਾਨ ਕੁਰਬਾਨ ਕੀਤੀ ਸੀਗੀ ਸਮਰ ਸਨੋ ਕਲੀਅਰੈਂਸ ਦੌਰਾਨ, ਜਦੋਂ ਗਰਮੀਆਂ ਦੇ ਵਿੱਚ ਸਨੋ ਸਾਫ਼ ਕਰਦੇ ਸੀਗੇ 4 ਮਾਰਚ 2001 'ਚ।
2001 ਨੂੰ। ਕਿਉਂਕਿ ਪੂਰਾ ਏਰੀਆ ਬਰਫ਼ ਦੇ ਨਾਲ ਢੱਕ ਜਾਂਦਾ ਹੈ, ਇਸ ਕਰਕੇ ਫੌਜ ਨੂੰ ਹਰ ਸਾਲ ਇਹ ਰਾਹ ਸਾਫ਼ ਕਰਨਾ ਪੈਂਦਾ ਆ ਤੇ ਉਸੇ ਦੌਰਾਨ ਹੀ ਇਹ ਦੋ ਜਵਾਨ ਸ਼ਹੀਦ ਹੋ ਗਏ ਸੀਗੇ।
ਇੱਧਰ ਪਹਾੜ ਬਰਫ਼ ਤੇ ਹਵਾ ਦੇ ਨਾਲ ਇੰਜ ਕੱਟ ਹੋਏ ਆ ਵੀ ਜਿਵੇਂ ਕਦੀ ਸਾਮਰਾਜ ਰਿਹਾ ਹੋਵੇ, ਕੋਈ ਕਿਲ੍ਹਾ ਕੁਲਾ ਹੋਵੇ, ਤੇ ਬਾਅਦ 'ਚ ਜਿੱਦਾਂ ਸਮਿਆਂ ਦੀ ਮਾਰ ਦੇ ਨਾਲ ਫਿਰ ਉਹ ਉਜਾੜਾ ਪਾ ਜਾਂਦਾ।
ਹਾਂਜੀ, ਐਵੇਂ ਹੀ ਲੱਗ ਰਿਹਾ।
ਇਦਾਂ ਦਾ ਹੀ ਲੱਗ ਰਿਹਾ ਸਾਰਾ ਇਹ। ਬਿਊਟੀਫੁਲ ਲੱਦਾਖ। ਇਹ ਪੰਗ ਵੜਨ ਤੋਂ ਪਹਿਲਾਂ ਇਹ ਸਾਰੇ ਵੀਰ ਨੇ ਜਿਹੜੇ ਕਿ ਸੜਕ ਬਣਾ ਰਹੇ ਆ BRO ਦੇ ਨਾਲ ਲਾ ਕੇ। ਬਾਈ, ਕਿੰਨਾ ਟਾਈਮ ਹੋ ਗਿਆ ਇੱਥੇ ਲੱਗਿਆਂ ਨੂੰ?
हो गए 2 महीने। 2 महीने हो गए।
2 ਮਹੀਨੇ, ਠੀਕ ਆ। ਤੇ ਕਿੰਨੇ ਟਾਈਮ ਦਾ ਪ੍ਰੋਜੈਕਟ ਆ ਇਹ ਸਾਰਾ?
ये तो अभी 3-4 सीजन लगेगा इसमें।
3-4 ਸੀਜ਼ਨ?
हाँ।
ਸਾਰਾ ਉਖਾੜ ਕੇ ਦੁਬਾਰਾ ਬਣਾ ਰਹੇ ਆ ਨਾ?
हाँ।
ਠੀਕ ਆ।
ਠੀਕ ਹੈ। ਬਿਹਾਰ ਸੇ ਹੋ?
जी, बिहार से।
ਅੱਛਾ।
ਸਹੀ ਹੈ ਜੀ।
ਠੀਕ ਹੈ, ਚਲੋ ਅਸੀਂ ਇਹਨਾਂ ਨੂੰ ਥੋੜਾ ਜਿਹਾ ਪੁੱਛ ਰਹੇ ਸੀਗੇ।
ਆਹੋ, ਕਿਉਂਕਿ ਆ ਪੰਗ ਆ ਗਿਆ ਨਾ ਮੋਹਰੇ ਸਾਰਾ।
ये तो पांग है ऊपर।
ਠੀਕ ਹੈ।
ਓਕੇ ਜੀ।
Bye bye.
ਇਹ ਆ ਜੀ ਪੰਗ। ਇਹ ਛੋਟਾ ਜਿਹਾ, ਹੁਣ ਪਤਾ ਨਹੀਂ ਪਿੰਡ ਆ ਜਾਂ ਕੀ ਆ, ਆਬਾਦੀ ਵੇਖਦੇ ਆ।
ਮਸਾਂ ਹੀ ਦਿਖਿਆ ਕੋਈ।
ਪੰਗ 'ਚ ਆ ਕੇ ਪੱਕੀ ਸੜਕ ਮਿਲੀ ਆ। ਜਦੋਂ ਦਾ ਨਕੀਲਾ ਲੰਘੇ ਆ ਨਾ, ਉਦੋਂ ਦਾ ਸਾਰਾ ਕੁਝ ਕੱਚਾ ਹੀ ਸੀ।
ਹਾਂਜੀ, ਕੁਛ ਨਹੀਂ ਦੇਖਿਆ ਸੀ। ਇਹ ਵੀ ਉਹੀ ਹਾਲ ਹੋਇਆ ਉਦਣ ਵਾਲਾ ਹੀ, ਲੋਸਰ ਤੋਂ ਮਨਾਲੀ ਆਉਣ ਵਾਲਾ।
ਆਹ ਦੇ ਇੱਥੇ ਮਸ਼ੀਨਾਂ ਚੱਲ ਰਹੀਆਂ। ਆਹੋ।
ਇਹ ਤਾਂ ਹਲੇ ਆਵੇ ਚੱਲਣ ਡਿਆ ਕੰਮ।
ਹਾਲੇ ਵੈਸੇ ਕਹਿੰਦੇ ਲੱਗ ਜਾਣੇ 3 ਸੀਜ਼ਨ ਨਾ।
ਵੀ
ਤੇ ਉਦੋਂ ਦਾ ਨੈਟਵਰਕ ਉੱਡ ਗਿਆ ਸੀਗਾ।
Welcome to Pang ਤੇ 15,280 ਫੁੱਟ ਤੇ ਆ ਗਏ ਹੁਣ ਆਪਾਂ।
ਅੱਛਾ, ਮਤਲਬ ਹੁਣ ਇੰਨਾ ਆਲਟੀਟਿਊਡ ਰਹਿਣਾ ਹੀ ਆ ਤਕਰੀਬਨ 10,000 ਤੋਂ ਉੱਤੇ ਤਾਂ ਰਹੂਗਾ ਹੀ।
ਹਾਂਜੀ, ਇੰਨਾ ਕੁ ਤਾਂ ਆਹ ਤੇ ਹੈਗੇ ਇੱਧਰ ਰੈਸਟੋਰੈਂਟ।
ਢਾਬੇ ਢੂਬੇ।
ਉਹਦੇ ਆਂਟੀ ਹੱਥ ਲਾ ਰਹੀ ਵੀ ਇੱਧਰ ਨੂੰ ਆ ਜਾਓ।
ਇੱਥੇ ਰੁਕਿਆ ਜਾ ਸਕਦਾ ਜੇ ਕਿਸੇ ਨੇ ਰੁਕਣਾ।
ਹਾਂਜੀ,
ਤੇ ਬਾਕੀ ਟਾਵਰ ਟੂਰ ਵੀ ਹੈਗੇ ਆ। ਤੇ ਜੀਓ ਦਾ ਹੁਣ ਨੈਟਵਰਕ ਆਇਆ ਉਦੋਂ ਦਾ ਸਵੇਰ ਦਾ।
ਸੱਜੇ ਖੱਬੇ ਦੋਨੇ ਪਾਸੇ ਹੈਗੇ ਆ। ਬਾਈਕਰ ਬਹੁਤ ਨੇ, ਇਹਨਾਂ ਦਾ ਵਿਚਾਰਿਆਂ ਦਾ ਕੀ ਹਾਲ ਹੁੰਦਾ ਹੋਊਗਾ।
ਬੜੇ ਘੱਟੇ ਮਿੱਟੀ ਨਾਲ ਭਰਦੇ ਬਈ ਇਹ, ਦੇਖੇ ਹੀ ਬਹੁਤ ਲਿਬੜੇ ਪਏ ਆ।
ਬਹੁਤ ਜ਼ਿਆਦਾ, ਕਿਉਂਕਿ ਸੜਕਾਂ ਤਾਂ ਬਣ ਰਹੀਆਂ ਆ ਤੇ ਕਿੰਨੀ ਮਿੱਟੀ ਉੱਡਦੀ ਆ, ਤੇ ਐਨ ਕੱਪੜੇ ਇਹਨਾਂ ਦੇ ਪੂਰੇ ਲਿਬੜੇ ਹੁੰਦੇ ਆ।
ਬਿਲਕੁਲ। ਹਾਈਵੇ ਤੋਂ ਅਸੀਂ ਇੱਧਰ ਗੱਡੀ ਲਿਆ ਕੇ ਨਾ ਆਹ ਨਜ਼ਾਰਾ ਸਾਨੂੰ ਖਿੱਚ ਲਿਆ ਭੇਡਾਂ ਵਾਲਾ।
ਭੇਡਾਂ ਬੱਕਰੀਆਂ।
ਕਈ ਦਿਨਾਂ ਤੇ ਵੇਖ ਰਹੇ ਸੀ ਵੀ ਪਹਾੜਾਂ ਤੇ ਕਿੱਦਾਂ ਚੜ੍ਹਦੀਆਂ, ਕਿਵੇਂ ਚਾਰਦੇ ਇਹ, ਤੇ ਅੱਜ ਵੇਖ ਲਿਆ। ਦੇਖੋ ਆਹ ਬੀਬੀਆਂ ਹੀ ਚਾਰਨ ਡਈਆਂ, ਇੱਕ ਆਹ ਬੀਬੀ ਹੈ ਤੇ ਇੱਕ ਉਹ ਬੀਬੀ ਹੈ।
ਹਾਂਜੀ, ਕਿੰਨੀਆਂ ਹੀ ਨੇ। ਤੇ ਉਹ ਪਹਾੜ ਤੇ ਆ ਕਹਿੰਦੇ ਉਧਰ, ਮੈਨੂੰ ਤਾਂ ਲੱਗਦਾ ਉਹਦੇ ਪਰਲੇ ਪਾਸੇ ਕਿਤੇ ਪਿੰਡ ਹੋਣਾ ਵਾ, ਕਹਿੰਦੇ ਉਧਰ ਜਾਣਾ ਆ।
ਆਹੋ ਉੱਧਰ ਘਰ ਆ ਕਹਿੰਦੇ ਸਾਡਾ।
ਤੇ ਉਹ ਪਹਾੜ ਤੇ ਸਾਹਮਣੇ ਵੀ ਦਿਖਣ ਡੀਆਂ, ਉਹ ਸਿਰਫ ਇੱਕ ਹੁੰਦਾ ਨੀ ਵੀ ਬਿੰਦੂ ਜਿਹਾ ਦੀਦਾ ਬਸ, ਕਾਲਾ ਚਿੱਟਾ ਉਹ ਆ।
ਆਹੋ ਇਹ ਦਾਣੇ ਜੇ।
ਤੇ ਇੱਕ ਉਧਰ ਦੇਖੋ ਕਿੰਨੀਆਂ ਨੇ ਆ। ਘਾਟੀਆਂ ਬਹੁਤ ਸੋਹਣੀਆਂ ਆ, ਪਲੇਨ ਐ।
ਸਾਡਾ ਚਿੱਤ ਕਰੀ ਜਾਂਦਾ ਵੀ ਇੱਥੇ ਕਿਤੇ ਟੈਂਟ ਲਾ ਲਈਏ, ਪਰ ਪਾਣੀ ਦਾ ਇੱਥੇ ਕੋਈ ਸੋਰਸ ਨਹੀਂ ਲੱਭ ਰਿਹਾ।
ਹਾਂਜੀ,
ਪਾਣੀ ਲੱਭ ਗਿਆ ਤਾਂ ਆਪਾਂ ਇੱਥੇ ਗੱਡ ਲੈਣਾ ਕਿਤੇ ਤੰਬੂ।
ਨਹੀਂ ਤਾਂ ਝਰਨਾ ਜਿੱਦਾਂ ਵਹਿੰਦਾ ਹੁੰਦਾ।
ਹਾਂ ਜੀ, ਜੇ ਸਾਫ਼ ਪਾਣੀ ਆਵੇ। ਆਹ ਝਰਨਾ ਆਹ ਜ਼ਰੂਰ ਹੈਗੀ ਲੇਕ ਟਾਈਪ ਜੀ, ਪਰ ਇਹ ਗੰਦਾ ਧੁੰਦਲਾ ਜਿਹਾ ਪਾਣੀ ਆ।
ਇਹ ਪੀਣ ਯੋਗ ਨਹੀਂ, ਜਿਹੜਾ ਵਹਿੰਦਾ ਪਾਣੀ ਹੈ ਨਾ ਉਹ ਆਪਾਂ ਪੀ ਸਕਦੇ ਹਾਂ।
ਹਾਂ ਬਿਲਕੁਲ, ਮਤਲਬ ਖਾਣ ਪੀਣ ਲਈ ਵੀ ਵਰਤ ਸਕਦੇ ਆ ਨਾ।
ਹਾਂਜੀ, ਇਹ ਹੁਣ ਜਮਾ ਇਕੱਠਾ ਹੋਇਆ ਬਸ ਇੰਨਾ ਹੀ ਇੱਥੇ।
ਬਾਕੀ ਵੇਖਦੇ ਹਾਂ ਕੋਈ ਹੋਰ ਸਾਫ਼ ਜੇ ਸੋਰਸ ਲੱਭਿਆ, ਨਹੀਂ ਤੇ ਫਿਰ ਅੱਗੇ ਦੇਖਦੇ ਹਾਂ ਕਿੱਥੋਂ ਤੱਕ ਪਹੁੰਚ ਹੁੰਦਾ।
ਹਾਂਜੀ,
ਹਲੇ ਦਿਨ ਵਾਹਵਾ ਖੜਾ ਆ,
ਕਿਉਂਕਿ ਦਰਿਆ ਹੁਣ ਕਾਫੀ ਪਿੱਛੇ ਰਹਿ ਗਿਆ, ਉਹ ਤਾਂ ਪਿੱਛੇ ਹੀ ਛੱਡ ਆਏ ਆ। ਤੇ ਉੱਦਾਂ ਵੀ ਕੋਈ ਨਾਲਾ ਵੀ ਨਹੀਂ ਹੈਗਾ, ਨਾਲਿਆਂ ਦਾ ਪਾਣੀ ਵੀ ਸਾਫ਼ ਹੀ ਹੈ ਜਿੱਦਾਂ ਆਪਾਂ ਵੇਖਦੇ ਆ, ਪਰ ਇਹ ਖੜਾ ਪਾਣੀ ਆ।
ਆਹ ਲੱਦਾਖ ਦੀ ਬਹੁਤ ਸੋਹਣੀ ਸੜਕ ਤੋਂ ਉਤਰ ਕੇ ਅਸੀਂ ਇੱਧਰ ਕੱਚੇ ਰਾਹ ਤੇ ਆ ਗਏ, ਕਿਉਂਕਿ ਵੈਲੀ ਬਹੁਤ ਸੋਹਣੀ ਆ। ਤੇ ਇਸ ਵੈਲੀ ਦੇ ਵਿੱਚ ਉਹ ਸਾਹਮਣੇ ਪਤਾ ਨਹੀਂ ਪਿੰਡ ਆ ਕੋਈ ਜਾਂ ਕੋਈ ਟੈਂਟ ਲੱਗੇ ਆ, ਪਰ ਸੋਹਣਾ ਲੱਗਿਆ। ਅਸੀਂ ਕਿਹਾ ਇੱਧਰ ਨੂੰ ਚੱਲਦੇ ਆਂ, ਵੇਖਦੇ ਆਂ ਕੀ ਹੈ।
ਉਹ ਵੇਖਣ ਚੱਲੇ ਆ।
ਇਹ ਵਾਲਾ ਨਾ ਛੋਟਾ ਜਿਹਾ ਪਿੰਡ ਆ ਤੇ ਭੇਡਾਂ ਚਰਾਉਣ ਵਾਲਿਆਂ ਦਾ ਸਾਰਾ ਇਹਨਾਂ ਦਾ ਮਤਲਬ ਜਿੰਨਾ ਪਿੰਡ ਆ ਸਾਰਿਆਂ ਦਾ ਕੰਮ ਭੇਡਾਂ ਵਾਲਾ ਹੀ ਆ ਪਾਲਣ ਦਾ। ਤੇ ਇੱਥੇ ਹੀ ਫਿਰ ਮੁੰਨਦੇ ਵੀ ਆ ਇਹਨਾਂ ਨੂੰ।
ਆ ਦੇਖੋ ਕਿੰਨੀਆਂ ਆ ਦੇਖਣ ਦੇ।
ਟੈਂ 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 ਕਰਕੇ ਭੱਜਦੀਆਂ।
ਇਹ ਆਰਜੀ ਪਿੰਡ ਹੈ ਵੈਸੇ, ਇੱਥੋਂ ਦੇ ਵਸਨੀਕ ਨਹੀਂ, ਇਹਨਾਂ ਨੇ ਖੁਦ ਇੱਥੇ ਤੰਬੂ ਲਾਏ ਹੋਏ ਆ।
ਹਾਂ, ਇਹ ਪਰ ਪਿੰਡ ਦਾ ਨਾਮ ਕੋਈ ਲਿਆ ਸੀ, ਪਰ ਉਹ ਅਜੀਬ ਜਿਹਾ ਸੀਗਾ, ਉਹ ਚੜਿਆ ਹੀ ਨਹੀਂ, ਮਤਲਬ ਜੀਭ ਤੇ ਹੀ ਨਹੀਂ ਚੜਿਆ। ਆਹ ਦੇਖੋ, ਇਹ ਐਵੇਂ ਦੇ ਸਾਰੇ ਪਾਸੇ ਤੰਬੂ ਆ ਇਹ। ਤੇ ਇਧਰਲੇ ਪਾਸੇ ਮੇਰੇ
ਇਹ ਪਿੰਡ ਵੈਸੇ ਕਿਤੇ ਹੋਰ ਵੱਸਦਾ ਹੋਣਾ ਨਾ ਇਹਨਾਂ ਦਿਨਾਂ ਦੇ ਵਿੱਚ।
ਵੈਸੇ ਵੀ ਹੁਣ ਬਰਫ਼ ਜਦੋਂ ਪੈ ਜਾਂਦੀ ਆ ਤੇ ਕਿਤੇ ਹੋਰ ਚੱਲ ਜਾਂਦੇ ਹੋਣੇ।
ਹਾਂਜੀ, ਇਹ ਘਾਟੀਆਂ ਵੀ ਹਰੀਆਂ ਨਾ, ਇਸ ਕਰਕੇ ਇੱਧਰ ਚਰਾਉਣ ਲਈ ਲੈ ਕੇ ਆਏ ਆ।
ਹਾਂਜੀ, ਤੇ ਆਹ ਇੱਧਰ ਦਿਖਾਓ ਮਾੜੀ ਜੀ। ਆਹ ਮੇਰੇ ਪਿਛਲੇ ਪਾਸੇ ਵਾੜ ਕੀਤੀ ਆ ਨਾ ਬਹੁਤ ਤਕੜੀ, ਇਹ ਚਾਰ ਦੀਵਾਰੀ ਵਾਂਗੂ ਕੀਤੀ ਆ, ਵਿਚਕਾਲੇ ਇਹਦੇ ਖੁੱਲਾ ਥਾਂ ਆ, ਗੇਟ ਵੀ ਲੱਗੇ ਆ, ਤੇ ਇਹ ਯਾਕਾਂ ਨੂੰ ਰੱਖਣ ਲਈ ਲੱਗੇ ਆ। ਸਰਕਾਰ ਨੇ ਕਹਿੰਦੇ ਬਣਾ ਕੇ ਦਿੱਤਾ ਇਹ ਵੀ ਯਾਕ ਉਦਾਂ ਕਾਬੂ ਕਰਨੇ ਔਖੇ ਆ ਤੇ ਇਹਦੇ 'ਚ ਤਾੜ ਦਿੰਦੇ ਆ ਫਿਰ ਕਿਸਾਨ। ਪਰ ਹੁਣ ਯਾਕ ਯੂਕ ਹੈ ਨਹੀਂ ਇੱਥੇ।
ਕੁੱਤਾ ਪੈ ਗਿਆ।
ਹੈਂ, ਫੁੱਟਬਾਲ ਖੇਡਣ ਡਏ ਆ ਨਿਆਣੇ।
ਉਹਦੇ ਹੁਣ ਸ਼ਾਮਾਂ ਪੈ ਗਈਆਂ ਨਾ।
ਹਾਂਜੀ, ਭੇਡਾਂ ਲਈ ਆ ਰਹੇ ਆ
ਉਹ ਦੇਖੋ, ਰੋਕੋ ਰੋਕੋ, ਥੋੜਾ ਜਿਹਾ ਹਿੱਲਦਾ ਨਾ ਸ਼ਾਟ, ਇੱਕ ਮਿੰਟ ਰੋਕੋ।
ਜੀ। ਰੋਕਤਾ ਰੋਕਤਾ। ਉਹ ਕਿੱਦਾਂ ਉਤਰ ਰਹੀਆਂ ਉਧਰੋਂ,
ਆਹ ਦੇਖੋ, ਹੁਣ ਦੇਖੋ ਚੰਗੀ ਤਰ੍ਹਾਂ
ਲੈਣ ਵੱਜੀ ਹੈ ਪੂਰੀ, ਭੇਡ ਚਾਲ ਆ ਪੂਰੀ।
ਉੱਡੀਆਂ ਹੀ ਆਉਂਦੀਆਂ ਵਾ, ਮਿੱਟੀ ਧੂੜਾਂ ਪੱਟਦੀਆਂ।
ਆ ਸਹੀ ਗੱਲ ਆ।
ਤਦੇ ਆ ਗੱਡੀਆਂ ਖੜੀਆਂ ਨਾ, ਉਹ ਅੰਕਲ ਆਪਾਂ ਨੂੰ ਇਸੇ ਲਈ ਪੁੱਛ ਰਿਹਾ ਸੀ ਰਾਹ ਸਹੀ ਹੈ, ਕਿਉਂਕਿ ਉਹਨਾਂ ਨੇ ਫਿਰ ਮੈਨੂੰ ਲੱਗਦਾ ਲੈ ਕੇ ਜਾਣੀ ਹੋਣੀ ਆ।
ਹਾਂਜੀ, ਹਾਂ, ਉਹ ਇੱਥੇ ਇੱਕ ਅੰਕਲ ਮੈਨੂੰ ਪੁੱਛ ਰਹੇ ਸੀ ਵੀ ਦਿੱਲੀ ਤੱਕ ਰਾਹ ਕਿੱਦਾਂ, ਵਧੀਆ? ਮੈਂ ਕਿਹਾ ਹਾਂਜੀ ਵਧੀਆ ਵਧੀਆ, ਉੱਦਾਂ ਟੁੱਟਾ ਫੁੱਟਾ ਜਿਹਾ ਆਫ ਰੋਡਿੰਗ ਆ, ਮਤਲਬ ਵੈਸੇ ਚੱਲਦਾ। ਉਹਦੇ ਪੁੱਛਣ ਦਾ ਮਤਲਬ ਇਹ ਸੀਗਾ।
ਹਾਂਜੀ,
ਸੋਹਣਾ ਸੀ ਪਰ ਇਹਨਾਂ ਦਾ ਮਾਹੌਲ ਕੁਦਰਤੀ ਜਿਹਾ, ਬਹੁਤ ਵਧੀਆ। ਇਹ ਭੇਡਾਂ ਦੇ ਏਰੀਏ ਵਾਲੀ ਆਫ ਰੋਡਿੰਗ ਸਮਾਪਤ ਹੋਈ ਤੇ ਅਗੇਨ ਆਪਾਂ ਹਾਈਵੇ ਤੇ ਆ ਗਏ ਆ।
ਕਿਆ ਕਹਿਣੇ ਇਸ ਸੜਕ ਦੇ ਮਣੀ? ਹੈਂ?
ਬਹੁਤ ਵਧੀਆ ਆ।
ਵਧੀਆ ਕਿ ਨਹੀਂ?
ਹਾਂਜੀ। ਕਿੰਨੇ ਤਾਂ ਪਹਿਲੇ ਫੇਰ ਜਿੱਦਾਂ ਦਾ ਉਹ ਲੂਸਰ ਤੋਂ ਉਹ ਰੋਡ ਸੀਗਾ, ਉਹ ਚੋਂ ਮਸਾਂ ਲੰਘ ਕੇ ਆਏ ਆ, ਉੱਦਾਂ ਆਏ ਰੋਡ ਚੋਂ ਹੀ। ਪਰ ਇਹ ਥੋੜਾ ਇੰਨਾ ਸੀਗਾ ਕਿ
ਹਾਂ, ਪੱਧਰਾ ਜਿਹਾ ਸੀਗਾ, ਉੱਚੜ ਨੀਵਾਂ ਜਿਹਾ ਨਹੀਂ ਸੀਗਾ।
ਹਾਂਜੀ। ਹਾਂ, ਸੋਹਣੀ ਆ ਘਾਟੀਆਂ ਵੀ ਇੱਧਰ ਆਸੇ ਪਾਸੇ ਸੋਹਣੀਆਂ ਆ ਤੇ ਵਿਚਾਲੇ ਸੜਕ ਵੀ ਸੋਹਣੀ ਆ।
ਸਪੀਤੀ ਦੀ ਆਪਣੀ ਇੱਕ ਖੂਬਸੂਰਤੀ ਹੈ, ਲੱਦਾਖ ਦੀ ਆਪਣੀ ਇੱਕ ਖੂਬਸੂਰਤੀ ਹੈ ਯਾਰ।
ਤੇ ਲੱਦਾਖ ਦੀ ਆਪਣੀ ਆ।
ਕਿੰਨੇ ਸੋਹਣੇ ਲੈਂਡਸਕੇਪ ਆ।
ਹੂੰ
ਜੇ ਤੁਸੀਂ ਆਪਣੇ ਘਰੇ ਵੱਡੀ ਸਕਰੀਨ ਤੇ ਇਹ ਵੀਡੀਓ ਵੇਖ ਰਹੇ ਹੋਵੋਗੇ ਤਾਂ ਤੁਹਾਨੂੰ ਬਹੁਤ ਸੋਹਣੀ ਲੱਗ ਰਹੀ ਹੋਣੀ ਹੈ, ਕਿਉਂਕਿ ਆਹ ਹੁਣ ਧੁੱਪ ਦੇ ਵਿੱਚ ਬਣ ਰਿਹਾ ਪੂਰਾ ਵਿਜ਼ੂਅਲ। ਤੇ ਬੜੇ ਟਾਈਮ ਬਾਅਦ ਫਿਰ ਗੱਡੀ ਨੂੰ ਟਾਪ ਗੇਅਰ ਲੱਗਿਆ ਇੱਥੇ ਆ ਕੇ ਇਸ ਰੋਡ ਦੇ ਉੱਤੇ। ਜਿਉਂਦੇ ਰਹਿਣ BRO ਵਾਲੇ ਜਿਹੜੇ ਇਹ ਸੜਕਾਂ ਬਣਾਉਂਦੇ ਆ, ਤੇ ਗੱਡੀਆਂ ਇੱਥੇ ਫਿਰ ਰਨਵੇ ਵਾਂਗੂ ਭੱਜਦੀਆਂ, ਜਿੱਦਾਂ ਰਨਵੇ ਹੁੰਦਾ। ਇੱਧਰ ਵੀ ਲੱਗਦਾ ਬਣਾ ਕੇ ਦਿੱਤੇ ਆ ਸਰਕਾਰ ਨੇ ਉਸੇ ਤਰ੍ਹਾਂ ਹੀ, ਯਾਕ ਫੜਨ ਲਈ ਜਾਂ ਬੱਕਰੀਆਂ ਨੂੰ ਰੱਖਣ ਲਈ।
ਹੂੰ।
ਆ ਦੇਖੋ, ਕੁਝ ਸਰਕਾਰ ਬਣਾ ਕੇ ਦਿੰਦੀ, ਕੁਝ ਆਪਦੇ ਪਰਸਨਲ ਵੀ ਬਣਾ ਲੈਂਦੇ।
ਹਾਂਜੀ।
ਇੱਧਰ ਮੇਰੇ ਵਾਲੇ ਪਾਸੇ ਵੀ ਹੈ।
ਤੁਹਾਡੇ ਵਾਲੇ ਪਾਸੇ ਵੀ ਹੈਗੇ ਆ।
ਹਾਂਜੀ, ਆਹ ਦੇ ਵਾਈਲਡ ਲਾਈਫ ਸਟਰਕਚਰ।
ਹੂੰ। ਕਾਫੀ ਹੈ ਆ ਸੋਲਰ।
ਹਾਂਜੀ, ਆਹ ਸੋਲਰ ਪੈਨਲ ਵੀ ਲੱਗੇ ਆ। ਮਤਲਬ ਆਹ ਜਦੋਂ ਦੇ ਸਵੇਰ ਦੇ ਤੁਰੇ ਆ ਨਾ, ਕਿੰਨੇ ਘੰਟੇ ਹੋ ਗਏ, 6-7 ਘੰਟੇ ਹੋ ਗਏ, ਉਦੋਂ ਦਾ ਕੋਈ ਵੀ ਆ ਜਿਹੜੀ ਮੇਨ ਰੋਡ ਆ ਇਹਨੂੰ ਸਾਈਡ ਨੂੰ ਸੱਜੇ ਖੱਬੇ ਕੋਈ ਪੱਕਾ ਰਾਹ ਨਹੀਂ ਆਇਆ। ਮਤਲਬ ਨਾ ਕੋਈ ਆਵੇ ਇੱਧਰ ਨੂੰ ਆਹ ਪਿੰਡ ਆ ਤੇ ਇੱਧਰ ਨੂੰ ਆਹ, ਕੁਛ ਇਦਾਂ ਦਾ ਆਇਆ ਹੀ ਨਹੀਂ, ਕਿਉਂਕਿ ਹੈ ਹੀ ਨਹੀਂ ਆ।
ਹੱਲੇ ਸਿੱਧੇ ਹੀ ਜਾ ਰਹੇ ਆ।
ਹਾਲੇ ਤੱਕ ਕੋਈ ਪਿੰਡ ਜਾਂ ਕੋਈ ਸ਼ਹਿਰ ਜਾਂ ਕੋਈ ਕਸਬਾ ਆਇਆ ਹੀ ਨਹੀਂ ਆ ਜਦੋਂ ਦੇ ਸਰਜੂ ਤੋਂ ਤੁਰੇ ਆ। ਬਸ ਉਹ ਰਾਹ 'ਚ ਢਾਬੇ ਜੇ ਜ਼ਰੂਰ ਆਉਂਦੇ, ਉਹ ਵੀ ਆਰਜੀ ਤੌਰ ਤੇ ਬਣੇ ਆ, ਨਹੀਂ ਤਾਂ ਕੁਝ ਪੱਕਾ ਨਹੀਂ ਹੈਗਾ।
ਹੂੰ।
ਉਹ ਪਾਂਗ ਵੀ ਜਿਹੜਾ ਸੀਗਾ ਉਹ ਵੀ ਆਰਜੀ ਤੌਰ ਤੇ ਹੀ ਵਸਾਇਆ ਲੱਗਦਾ।
ਆਰਜੀ ਆ, ਕਿਉਂਕਿ ਉਹ ਵੀ ਬਰਫ਼ ਪੈਣ ਦਾ ਕਰਕੇ ਉੱਥੋਂ ਸਾਰੇ ਉੱਠ ਜਾਂਦੇ ਹੋਣੇ ਆ ਨਾ।
ਹਾਂਜੀ ਬਿਲਕੁਲ,
ਸਿਰਫ ਹੁਣ ਰੁਜ਼ਗਾਰ ਦਾ ਕਰਕੇ ਉਹ ਆਉਂਦੇ ਨੇ।
ਰੁਜ਼ਗਾਰ ਦਾ ਕਰਕੇ ਹੀ ਆਉਂਦੇ ਆ। ਪਰ ਕਮਾਲ ਆ ਯਾਰ, ਐਡਾ ਤਕੜਾ ਇਹ ਰੋਡ ਆ, ਉੱਤੇ ਕੱਖ ਹੈ ਹੀ ਨਹੀਂ। ਰੀਜ਼ਨ ਇਹਦਾ ਇਹ ਵੀ ਆ ਮਨਪ੍ਰੀਤ ਵੀ ਇੱਥੇ ਜਿੱਦਾਂ ਆਪਾਂ ਦੱਸੀ ਜਾਂਦੇ ਵੀ ਬਰਫ਼ ਹੁੰਦੀ, ਬਰਫ਼ ਬਹੁਤ ਜ਼ਿਆਦੀ ਆ, ਤੇ ਇੱਥੇ ਸਰਵਾਈਵ ਕਰਨਾ ਔਖਾ।
ਹਾਂਜੀ ਹਾਂਜੀ। ਔਖਾ ਹੈ।
ਤੇ ਆਹ ਜਿਹੜੇ ਪਿੰਡ ਵਾਲੇ ਹੁਣ ਆਪਾਂ ਭੇਡਾਂ ਜਿਹੀਆਂ ਵਾਲਿਆਂ ਚੋਂ ਨਿਕਲ ਕੇ ਆਏ ਆ, ਇਹ ਵੀ ਕਿਤੇ ਹੋਰ ਹੀ ਸ਼ਿਫਟ ਹੁੰਦੇ ਆ, ਕਿ ਉੱਥੇ ਤਾਂ ਰਹਿਣਾ ਔਖਾ।
ਹਾਂਜੀ। ਹੂੰ। ਕਿਉਂਕਿ ਸਾਰਿਆਂ ਦਾ ਪੱਕੇ ਘਰ ਤਾਂ ਹੈ ਹੀ ਨਹੀਂ ਸੀਗੇ, ਸਾਰਿਆਂ ਨੇ ਟੈਂਟ ਲਾਏ ਹੋਏ ਸੀਗੇ।
ਹਾਂਜੀ।
ਕਿਉਂਕਿ ਹਾਂਜੀ।
ਉਹਨੂੰ ਮੈਂ ਪੁੱਛਦਾ ਸੀ, ਮੈਂ ਕਿਹਾ ਪੱਕਾ ਹੈਗਾ, ਕਹਿੰਦਾ ਨਾ, ਕਿਸੇ ਦਾ ਵੀ ਹੈ ਨਹੀਂ ਪੱਕਾ ਇੱਥੇ।
ਤੇ ਸਮਾਨ ਸਮੂਨ ਲਿਆਉਣਾ ਨਾ ਕਰਕੇ, ਫੌਜ ਹੈ ਉਹਨਾਂ ਦੇ ਲਈ ਲੈ ਕੇ ਆਉਣਾ, ਜਾਂ ਫਿਰ ਜਿਹੜੇ ਇੱਥੋਂ ਦੇ ਵਸਨੀਕ ਨੇ ਉਹਨਾਂ ਨੂੰ ਜਿਹੜੀਆਂ ਜ਼ਰੂਰਤ ਦੀਆਂ ਚੀਜ਼ਾਂ ਦੇਣੀਆਂ, ਉਹਦਾ ਕਰਕੇ ਸੜਕ ਬਣਾਈ ਹੋਈ ਆ।
ਹਾਂਜੀ। ਹਾਂ, ਜਿਵੇਂ
ਵੈਸੇ ਉਹ ਦੂਸਰਾ ਰੋਡ ਆ ਜਿਹੜਾ ਸ਼ਿੰਕੁਲਾ ਵਾਲਾ, ਕਿਉਂਕਿ ਉਧਰ
ਹਾਂ ਉਧਰ ਕਾਫੀ ਪਿੰਡ ਆਉਂਦੇ ਆ, ਪਦਮ ਆਉਂਦਾ, ਹੋਰ ਰੇਰੂ ਆਉਂਦਾ, ਹੋਰ ਕਈ ਪਿੰਡ, ਪੂਰਨਾ।
ਪੂਰਨਾ ਹੈ ਨਾ, ਤੇ ਉਹ ਪਿੰਡ ਆਉਂਦੇ ਨੇ, ਤੇ ਉਧਰ ਬੱਦਲ ਫਟਿਆ ਕਰਕੇ ਸ਼ਿੰਕਲਾ ਦੇ ਵਿੱਚ ਉਹ ਹੱਲੇ ਹਾਈਵੇ ਬੰਦ ਸੀਗਾ।
ਹਾਂ ਬਿਲਕੁਲ ਜੀ।
ਇਸ ਕਰਕੇ ਸਾਨੂੰ ਇੱਧਰ ਦੀ ਆਉਣਾ ਪਿਆ, ਨਹੀਂ ਤਾਂ ਅਸੀਂ ਵੀ ਉੱਧਰ ਦੀ ਹੀ ਆਉਣਾ ਸੀਗਾ।
ਸੋਚਿਆ ਇਹ ਸੀ ਵੀ ਉਧਰ ਜਾਵਾਂਗੇ, ਪਰ ਇਹ ਵੀ ਇੱਕ ਵੱਖਰਾ ਤਜਰਬਾ।
ਤਜਰਬਾ, ਚਲੋ ਉੱਧਰ ਕਦੇ ਫੇਰ ਆ ਜਾਂਗੇ।
ਹਾਂ, ਇਹ ਵੀ ਐਕਸਪਲੋਰ ਕਰਨਾ ਚਾਹੀਦਾ ਨਾ, ਦੇਖਣਾ ਚਾਹੀਦਾ ਵੀ ਲੋਕ ਕਿੱਥੇ ਕਿੱਥੇ ਬੈਠੇ ਆ ਜਾਂ ਕੀ ਕੁਛ ਕਰਦੇ ਆ, ਵੀ ਐਡੀ ਦੂਰ ਵਿਦਆਊਟ ਐਨੀ ਮਤਲਬ ਨੈਟਵਰਕ ਜਾਂ ਇਲੈਕਟ੍ਰੀਸਿਟੀ ਵੀ ਹੈ ਹੀ ਨਹੀਂ ਯਾਰ ਉਹਨਾਂ ਦੇ ਕੋਲ।
ਹਾਂਜੀ। ਹੂੰ। ਹਾਂਜੀ।
ਸੋਲਰ ਦੇ ਵਾਲੀਆਂ ਉਹਨਾਂ ਲਾਈਟਾਂ ਜਿਹੀਆਂ ਰੱਖੀਆਂ ਵਾ ਤੇ ਉਹ ਜਗੀ ਜਾਂਦੀਆਂ ਤੇ ਬਸ।
ਸੋਲਰ ਦੇ ਸਹਾਰੇ ਹੀ ਨੇ, ਹਾਂਜੀ। ਫੌਜ ਕੋ ਵੀ ਸਿਰਫ ਜਨਰੇਟਰ ਨੇ ਜਾਂ ਫਿਰ ਉਹ ਵੀ ਸੋਲਰ ਹੀ ਉਹੀ ਵਰਤਦੇ ਨੇ।
ਢਲ ਰਹੀ ਸ਼ਾਮ ਦਾ ਰੰਗ ਚੈੱਕ ਕਰੋ ਬਈ, ਇਧਰੋਂ ਖਾਸ ਕਰਕੇ। ਇਹ ਜਗ੍ਹਾ ਆ ਡਰਬਿੰਗ ਤੇ ਇੱਧਰ ਰਾਹ ਜਾਂਦਾ ਜਿਹੜੇ ਪਿੱਛੋਂ ਗੱਡੀਆਂ ਦੇ ਪਰਲੇ ਪਾਸੇ ਦੀ, ਮਤਲਬ ਟੀ ਪੁਆਇੰਟ ਜਿਹਾ, ਸਿੱਧਾ ਜਾਂਦਾ leh ਨੂੰ ਤੇ ਆਹ ਜਿਹੜੀ ਗੱਡੀ ਜਾ ਰਹੀ ਆ ਇੱਧਰ ਪੁੱਗਾ ਵੈਲੀ ਨੂੰ ਜਾ ਰਿਹਾ। ਤੇ ਪਾਂਗ ਤੋਂ ਆਪਾਂ 35-40 ਕਿਲੋਮੀਟਰ ਅੱਗੇ ਆ ਗਏ ਆ ਇਹ ਜਗ੍ਹਾ ਤੇ, ਤੇ ਆਪਾਂ ਕਿਹਾ ਅੱਜ ਇੱਥੇ ਹੀ ਰੁਕਦੇ ਆ।
ਰਹਿਣ ਵਾਲਾ ਆਪਣਾ ਆ ਤੇ ਕਮਰਾ ਖੁੱਲ੍ਹਾ ਹੀ ਆ।
ਹਾਂਜੀ, ਰਹਿਣ ਵਾਲਾ ਆਹ ਵਾਲਾ ਚੁਣਿਆ ਆਪਾਂ।
ਗੱਡੀ ਮੂਹਰੇ ਲੱਗ ਗਈ ਆ ਤੇ ਆ ਦੇਸੀ ਜੁਗਾੜ ਜਿਹਾ ਲੱਕੜਾਂ ਜਿਹੀਆਂ ਲਾ ਕੇ ਨਾ।
ਹਾਂਜੀ, ਪਲਾਈਬੋਰਡ ਲਾਇਆ, ਲੱਕੜੀ ਆ।
ਪਲਾਈ ਬੋਰਡ। ਉਹ ਪਲਾਈ ਬੋਰਡ ਦੇ ਉਹ ਸਾਹਮਣੇ ਬਾਥਰੂਮ ਆ।
ਆਹੋ, ਉਧਰ ਵਾਸ਼ਰੂਮ ਆ ਤੇ ਇੱਧਰ ਖਾਣ ਪਾਣ ਦਾ ਹੋ ਜਾਊਗਾ।
ਬੰਦ ਕਰ ਦਿੰਦੇ ਆ। ਇੱਧਰ ਆ ਨਾਲ ਹੀ ਆ।
ਤੇ ਇਹ ਕੋਈ ਪਿੰਡ ਪੁੰਡ ਨਹੀਂ ਆ, ਬਸ ਨਾਂ ਇਹਦਾ ਡਰਬਿੰਗ ਆ।
ਕੋਈ ਪਿੰਡ ਨਹੀਂ ਆਇਆ ਹਲੇ।
ਤੇ ਉਸੇ ਤਰ੍ਹਾਂ ਹੀ ਆ ਢਾਬੇ ਢੂਬੇ ਜੇ ਇੱਥੇ ਬਣੇ ਆ, ਸੇਮ ਉਸੇ ਤਰ੍ਹਾਂ ਹੀ ਜਿੱਦਾਂ ਪਿੱਛੇ ਪਾਂਗ 'ਚ ਵੇਖਿਆ, ਸਰਚੂ 'ਚ ਵੀ ਸੇਮ ਇਦਾਂ ਹੀ ਸੀ ਨਾ। ਤੇ ਆਹ ਆਂਟੀ ਜੀ ਆ, ਰੋਟੀ ਬਣਾ ਰਹੇ ਆਪਣੇ ਲਈ।
ਆਂਟੀ ਜੀ ਬਣਾ ਰਹੇ ਰੋਟੀ ਸਾਡੇ ਲਈ। ਆ ਚੱਕ।
ਪੈ ਗਈ
ਹੋਰ।
ਆ, ਵਾਏ ਕਰਦੀ ਆਂਟੀ। ਖਵਾਤੀਆਂ ਆਂਟੀ ਨੇ ਸਾਨੂੰ ਰੋਟੀਆਂ ਮਿਕਸ ਵੈਜ ਤੇ ਛੋਲਿਆਂ ਦੀ ਦਾਲ ਦੇ ਨਾਲ। ਬਾਕੀ ਅੱਜ ਦਾ ਆਪਣਾ ਆਸ਼ੀਆਨਾ ਤੈਅ ਆ ਵੀ ਜਿੱਥੇ ਆਪਾਂ ਰੁਕਣਾ। ਇਦਾਂ ਦੇ leh ਦੇ ਇਸ ਸਫ਼ਰ ਨੂੰ ਮੈਂ ਐਡਵੈਂਚਰਸ ਕਹੂੰਗਾ, ਕਿਉਂਕਿ ਇਸ ਪਾਸੇ ਨਾ ਕੁਝ ਵੀ ਨਹੀਂ ਆਉਂਦਾ, ਮਤਲਬ ਕਿ ਆਰਜੀ ਤੌਰ ਤੇ ਹੀ ਆ ਸਾਰਾ ਕੁਝ, ਕੋਈ ਪਿੰਡ ਨਹੀਂ ਆਇਆ। ਪਰ ਉਮੀਦ ਆ ਵੀ ਕੱਲ ਤੋਂ ਆਪਾਂ ਪਿੰਡ ਵੇਖਣੇ ਸ਼ੁਰੂ ਕਰਾਂਗੇ, ਕਿਉਂਕਿ ਹੁਣ ਜਿੱਥੋਂ ਤੱਕ ਆਪਾਂ ਪਹੁੰਚ ਗਏ ਇੱਥੋਂ ਹੁਣ ਆਬਾਦੀ ਆ। ਲੈ ਇੱਧਰ ਜਿਹੜਾ ਤੁਹਾਨੂੰ ਰਾਹ ਦਿਖਾਇਆ ਸੀਗਾ ਨਾਲ ਦਾ, ਤੇ ਸੋਹਣੀਆਂ ਥਾਵਾਂ ਨੇ, ਜਿਵੇਂ ਸਪੀਤੀ ਸੋਹਣਾ ਸੀਗਾ ਉਵੇਂ ਇੱਥੋਂ ਦੇ ਲੈਂਡਸਕੇਪ ਵੀ ਬਹੁਤ ਸੋਹਣੇ ਆ। ਤੇ ਕੱਲ ਨੂੰ ਮਿਲਦੇ ਆ। ਬਹੁਤ
ਤੇ ਇਹੀ ਇਦਾਂ ਦੀਆਂ ਥਾਵਾਂ ਹੀ ਸਹਾਰਾ ਹੁੰਦੇ ਆ ਜਦੋਂ ਕੋਈ ਪਿੰਡ ਨਹੀਂ ਆਉਂਦਾ, ਤੇ ਛੋਟੇ ਛੋਟੇ ਥਾਵਾਂ ਤੇ ਆਰਜੀ ਤੌਰ ਤੇ ਬਣੇ ਹੋਏ ਰੈਸਟੋਰੈਂਟ, ਹੋਟਲ, ਇਹਨਾਂ ਨੇ ਤਾਂ ਇਹੀ ਲਿਖਿਆ ਨਾ।
ਸਹਾਰਾ ਹੁੰਦੀਆਂ, ਬਿਲਕੁਲ। ਹਾਂ, ਤੇ ਉਹ ਸਹਾਰਾ ਬਣਦੇ ਆ ਬੰਦੇ ਦਾ। ਇਹ ਮਤਲਬ ਠੀਕ ਆ, ਇਹ ਟਰੱਕਾਂ ਵਾਲਿਆਂ ਲਈ ਕਿੱਡਾ ਤਕੜਾ ਸਹਾਰਾ, ਮਤਲਬ ਇਹ ਸੋਚਣ ਵਾਲੀ ਗੱਲ ਆ ਨਾ, ਉਹ ਵਿਚਾਰੇ ਇੱਥੇ ਹੀ ਆ ਟਰੱਕ ਟਰੁੱਕ ਲਾ ਕੇ, ਆਦੇ ਪਿੱਛੇ ਟਰੱਕ ਲੱਗੇ ਪਏ ਆ ਤੇ ਇੱਥੇ ਇਹਨਾਂ 'ਚ ਹੀ ਸੌਂ ਸੂ ਜਾਂਦੇ ਆ।
ਹਾਂਜੀ।
ਤੇ ਕਿੱਡਾ ਸਫ਼ਰ ਆ ਇਹ ਸਾਰਾ ਉਹਦੇ 'ਚ। ਬਾਕੀ ਇਸ ਰੂਟ ਤੇ ਹੀ ਆ ਇਦਾਂ ਵੀ ਬਾਹਲਾ ਰਿਮੋਟ ਜਿਹਾ ਏਰੀਆ ਆਉਂਦਾ ਵੀ ਕੁਛ ਆਉਂਦਾ ਹੀ ਨਹੀਂ ਰਾਹ 'ਚ, ਬਾਕੀ ਹੋਰ ਪਾਸਿਓਂ ਕਨੈਕਟੀਵਿਟੀ ਹੈ। ਉਧਰ ਸ਼ਿੰਕੁਲਾ ਵਾਲੇ ਪਾਸੇ ਜਾਓਗੇ ਉਧਰ ਪਿੰਡ ਹੈਗੇ ਆ, ਪਰ ਇਹ ਟਰੱਕਾਂ ਵਾਲਾ ਰੂਟ ਇਹੀ ਹੈ, ਉਹ ਬੰਦ ਸੀ, ਇਸ ਕਰਕੇ ਤੁਹਾਨੂੰ ਦੱਸਿਆ ਵੀ ਅਸੀਂ ਇੱਧਰ ਦੇ ਆਏ ਆ। ਇਹ ਇੱਕ ਨਵਾਂ ਤਜਰਬਾ ਹੈ। ਤੋ ਕੱਲ ਤੋਂ ਸੋਹਣੀਆਂ ਥਾਵਾਂ ਆਪਾਂ ਵੇਖਣੀਆਂ, ਤੁਹਾਨੂੰ ਵੀ ਵਿਖਾਉਣੀਆਂ। ਵੀਡੀਓ ਨੂੰ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਜੀ ਫਿਰ, ਬਾਏ ਬਾਏ।
ਜੁੜੇ ਰਹੋ ਸਾਡੇ ਸਫ਼ਰ ਦੇ ਨਾਲ।
ਹਾਂਜੀ, ਸਬਸਕ੍ਰਾਈਬ ਕਰ ਲਿਓ ਇੱਦਾਂ।
<laughs>